ਇੱਕ ਖਬਰ ਹੋਰ NEET ਮਾਮਲੇ ਨਾਲ। NEET ਮਾਮਲਾ ਜਿਹੜਾ ਲਗਾਤਾਰ ਭਖਦਾ ਮੁੱਦਾ ਬਣਿਆ ਹੋਇਆ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਅਨਿਆਂ ਹੋ ਰਿਹਾ ਹੈ। ਜਿਹੜੇ ਬੱਚਿਆਂ ਨੇ ਬਹੁਤ ਸਖਤ ਮਿਹਨਤ ਕੀਤੀ ਹੁੰਦੀ ਹੈ, ਉਹਨਾਂ ਦੀ ਮਿਹਨਤ ਨੂੰ ਕਿਤੇ ਨਾ ਕਿਤੇ ਜਿਹੜਾ ਦਬਾਇਆ ਗਿਆ ਜਾਂ ਉਹ ਮਸਲੇ ਨੂੰ ਇੱਕ ਹੁਣ ਅਦਾਲਤ ਦਾ ਵੀ, ਸੁਪਰੀਮ ਕੋਰਟ ਦਾ ਵੀ ਇੱਕ ਨਵਾਂ ਬਿਆਨ ਆਇਆ ਇਸ ਮਸਲੇ ਦੇ ਵਿੱਚ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵੀ ਅਗਰ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਲੱਗਦੀ ਹੈ ਤਾਂ ਉਹਨੂੰ ਮਾਫ ਨਹੀਂ ਕੀਤਾ ਜਾਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਇਹ ਸਾਰਾ ਮਸਲਾ ਕੀ ਹੈ?
ਦੇਖੋ, NEET ਤੇ ਅਸੀਂ ਅੱਗੇ ਗੱਲ ਕਰ ਚੁੱਕੇ ਹਾਂ, ਬਹੁਤ ਤਫਸੀਲ ਪੂਰਵਕ ਗੱਲ ਹੋਈ ਆ।
ਜੀ।
ਸੁਪਰੀਮ ਕੋਰਟ ਦੇ ਵਿੱਚ ਚਾਰ ਪਟੀਸ਼ਨਾਂ ਸਨ ਜੋ ਵੱਖੋ ਵੱਖਰੇ ਪਟੀਸ਼ਨ ਕਰਤਾਵਾਂ ਨੇ ਪਾਈਆਂ ਹੋਈਆਂ। ਸੁਪਰੀਮ ਕੋਰਟ ਨੇ ਜੋ ਜਿਹੜੀ ਕਾਉਂਸਲਿੰਗ ਹੁੰਦੀ ਹੈ ਉਹ ਤਾਂ ਰੋਕਣ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਇੱਕ ਪਟੀਸ਼ਨ ਦੇ ਵਿੱਚ ਇਹ ਵੀ ਮੰਗ ਕੀਤੀ ਗਈ ਕਿ ਜੋ NEET ਦੀ ਅੱਗੇ ਜਾ ਕੇ ਕਾਉਂਸਲਿੰਗ ਹੈ ਕਿ ਉਸ ਨੂੰ ਰੋਕਿਆ ਜਾਵੇ।
ਜੀ।
ਬੇਸਿਕਲੀ ਦੇਖੋ, ਇਹਦੇ ਵਿੱਚ ਅੱਗੇ ਵੀ ਗੱਲ ਜਿਹੜੀ ਆ ਉਹ ਅਸੀਂ ਸਪਸ਼ਟ ਤੌਰ ਤੇ ਕਹਿ ਚੁੱਕੇ ਹਾਂ ਕਿ ਸੰਸਥਾਵਾਂ ਦਾ ਭੱਠਾ ਬਿਠਾਇਆ ਜਿਹੜਾ ਉਹ ਨਰਿੰਦਰ ਮੋਦੀ ਗੌਰਮੈਂਟ ਦੇ ਵਿੱਚ ਆਰ ਐਸ ਐਸ ਨੇ ਬਹੁਤ ਬੁਰੀ ਤਰ੍ਹਾਂ ਬਿਠਾਇਆ।
ਜੀ।
ਇਹਨਾਂ ਨੇ ਆਪਣੇ ਬੰਦੇ ਫਿੱਟ ਕੀਤੇ ਆ, ਚਾਹੇ ਇਹ ਪ੍ਰਦੀਪ ਜੋਸ਼ੀ ਲੈ ਲਓ, ਚਾਹੇ ਤੁਸੀਂ ਹੋਰ ਸੰਸਥਾਵਾਂ 'ਚ ਵੀ ਦੇਖ ਲਓ ਕਿ ਹੁਣ ਤਾਂ ਇੱਥੋਂ ਤੱਕ ਹੈ ਕਿ ਜੱਜ ਵੀ ਹਾਈ ਕੋਰਟ ਦੇ ਰਿਟਾਇਰ ਹੁੰਦੇ ਆ ਤਾਂ ਉਹ ਇਹਨਾਂ ਦੀ ਪਾਰਟੀ ਦੀ ਮੈਂਬਰਸ਼ਿਪ ਲੈ ਲੈਂਦੇ ਆ ਰਿਟਾਇਰ ਹੋਣ ਤੋਂ ਬਾਅਦ।
ਹੂੰ ਜੀ।
ਤੇ ਜਦੋਂ ਰਿਟਾਇਰ ਨਹੀਂ ਹੁੰਦੇ, ਸਰਵਿਸ ਦੇ ਵਿੱਚ ਹੁੰਦੇ ਆ, ਉਦੋਂ ਇਹਨਾਂ ਦੇ ਵਿਰੋਧੀਆਂ ਦੇ ਖਿਲਾਫ ਇੰਨੇ ਇੰਨੇ ਫੈਸਲੇ ਦਿੰਦੇ, ਇੰਨੇ ਫੈਸਲੇ ਦਿੰਦੇ ਆ ਕਿ ਵਕੀਲ ਵੀ ਹੈਰਾਨ ਹੋ ਜਾਂਦੇ ਆ ਕਿ ਇਹ ਜੱਜ ਨੂੰ ਹੋਇਆ ਕੀ ਆ, ਘਰੋਂ ਲੜ ਕੇ ਆਇਆ।
ਹੂੰ ਜੀ। ਕਿਤੇ ਨਾ ਕਿਤੇ ਉਹ ਸਾਰਾ ਪ੍ਰੈਸ਼ਰ ਜਾਂ ਕਹਿ ਲਓ ਜਾਂ ਉਹ ਜੁੜੇ ਹੁੰਦੇ ਕਿਤੇ।
ਨਹੀਂ, ਉਹ ਸੈਟਿੰਗ ਪਹਿਲਾਂ ਦੀ ਹੁੰਦੀ ਹੈ, ਪੋਲੀਟੀਕਲੀ ਸੈਟਿੰਗ ਪਹਿਲਾਂ ਹੁੰਦੀ ਆ ਕਿ ਮੈਂ ਬਾਈ ਤੁਹਾਡੇ ਹੱਕ 'ਚ ਆਹ ਕੁਛ ਕਰੂੰਗਾ, ਤੁਸੀਂ ਮੇਰੇ ਹਿੱਤਾਂ ਦਾ, ਮੇਰੇ ਹੱਕਾਂ ਦਾ ਖਿਆਲ ਰੱਖਿਓ।
ਬਿਲਕੁਲ, ਹਾਂ ਜੀ। ਹੂੰ ਜੀ।
ਕਹਾਣੀ ਤਾਂ ਐਉਂ ਹੀ ਤੁਰਦੀ ਆ ਨਾ। ਤੇ ਗੱਲ ਇਹ ਆ ਕਿ ਇੱਥੇ ਤੇ ਇੱਕ ਬਹੁਤ ਵੱਡਾ ਸੁਪਰੀਮ ਕੋਰਟ ਦਾ ਜੱਜ ਜਿਹੜਾ ਸੀਗਾ ਗਗੋਈ, ਉਹਦੇ ਨਾਲ ਕੀ ਹੋਈ?
ਜੀ।
ਉਹ ਫਸਿਆ ਪਹਿਲਾਂ, ਕੁਝ ਫੈਸਲੇ ਸਰਕਾਰ ਦੇ ਹੱਕ 'ਚ ਆਏ, ਮੁੜ ਕੇ ਉਹ ਰਾਜ ਸਭਾ ਦੀ ਸੀਟ ਲੈ ਕੇ ਬੈਠ ਗਿਆ।
ਹੂੰ ਬਿਲਕੁਲ।
ਕਿੰਨਾ ਰੌਲਾ ਪਿਆ। ਅਰੁਣ ਜੇਤਲੀ ਇਹਨਾਂ ਦਾ ਜਿਹੜਾ ਹੁੰਦਾ ਸੀਗਾ, ਕਿਸੇ ਵੇਲੇ ਉਹ ਰੌਲਾ ਪਾਉਂਦਾ ਸੀਗਾ ਕਿ ਰਿਟਾਇਰ ਜੱਜਾਂ ਨੂੰ ਅਹੁਦੇ ਜਿਹੜੇ ਆ ਉਹ ਨਹੀਂ ਮਿਲਣੇ ਚਾਹੀਦੇ, ਪਰ ਹੁਣ ਅਰੁਣ ਜੇਤਲੀ ਦੀਆਂ ਕੌਣ ਯਾਦ ਰੱਖਦਾ?
ਹੂੰ
ਤਾਂ ਗੱਲ ਇਹ ਆ ਕਿ ਸੰਸਥਾਵਾਂ ਦਾ ਬੇੜਾ ਗਰਕ ਜਿਹੜਾ ਹੋਇਆ, ਉਸ ਗੱਲ ਨੂੰ ਕੋਈ ਇੱਥੇ ਚੁੱਕਦਾ ਨਹੀਂ ਹੈ ਕਿ ਤੁਸੀਂ ਸੰਸਥਾ ਛੱਡੀ ਕਿਹੜੀ ਆ।
ਜੀ
ਚੋਣ ਕਮਿਸ਼ਨ ਦਾ ਤੁਸੀਂ ਜਿਸ ਚੋਣ ਕਮਿਸ਼ਨ ਦੇ ਕਮਿਸ਼ਨਰਾਂ ਨੂੰ ਵਰਲਡ ਦੀਆਂ ਕਹਿ ਲਓ ਕਿ ਵਧੀਆ ਜਿਹੜੀਆਂ ਲੋਕਤਾਂਤਰਿਕ ਤਾਕਤਾਂ ਸੀਗੀਆਂ ਉਹ ਬੁਲਾਉਂਦੀਆਂ ਹੁੰਦੀਆਂ ਸੀਗੀਆਂ ਕਿ ਯਾਰ ਤੁਸੀਂ ਐਡਾ ਵਧੀਆ ਕੰਮ, ਐਡਾ ਵੱਡਾ ਕੰਮ ਕਿਵੇਂ ਅੰਜਾਮ ਦੇ ਲੈਂਦੇ ਹੋ।
ਜੀ।
ਅੱਜ ਅੱਜ ਸਾਡੇ ਚੋਣ ਕਮਿਸ਼ਨ ਨੂੰ ਚੂਨਾ ਕਮਿਸ਼ਨ ਹੀ ਕਹੀ ਜਾਂਦੇ ਆ ਲੋਕ ਫੇਸਬੁੱਕ ਤੇ।
ਜੀ ਬਿਲਕੁਲ।
ਉਹ ਕਹਿੰਦੇ ਚੁਣਾਵ ਕਮਿਸ਼ਨ ਨਹੀਂ, ਇਹ ਚੂਨਾ ਕਮਿਸ਼ਨ ਹੈ।
ਹੂੰ।
ਚੁਣਾਵ ਦੇ ਨਾਲੋਂ ਵਾਹਵਾ ਕੱਟਿਆ ਹੀ ਗਿਆ, ਵੈ ਕੱਟਿਆ ਹੀ ਗਿਆ।
ਜੀ।
ਇਹ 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 ਸਫ਼ਰ ਤੈਅ ਕਰ ਲਿਆ ਇਹਨਾਂ ਨੇ।
ਕਿਤੇ ਨਾ ਕਿਤੇ ਉਹ ਪੁਰਾਣੇ ਜਿਹੜੇ ਨਤੀਜੇ ਸਾਹਮਣੇ ਆਉਂਦੇ ਲੋਕਾਂ ਦੇ, ਫੇਰ ਹੀ ਲੋਕ ਨਾਮ ਬਦਲੀ ਕਰਦੇ ਆ।
ਲੋਕ ਦੇਖਦੇ ਆ ਸਭ ਕੁਝ ਹਜ਼ੂਰ।
ਜੀ।
ਅੱਜ ਕੱਲ ਹਰੇਕ ਬੰਦੇ ਦੀ ਜਿਹੜੀ ਨਿਗਾਹ ਹੈ ਨਾ, ਉਹ ਬਹੁਤ ਦੂਰ ਤੱਕ ਜਾਂਦੀ ਆ। ਉਹਨੂੰ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਮਿਲਦੀਆਂ ਨੇ।
ਜੀ।
ਉਹ ਕਿਵੇਂ ਭੁੱਲ ਸਕਦਾ ਕਿ ਇਸੇ ਹੀ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਸੁਪਰੀਮ ਕੋਰਟ ਦੇ ਵਿਹੜੇ ਦੇ ਵਿੱਚ ਜੱਜਾਂ ਨੇ ਰੋ ਕੇ ਆਪਣੀ ਵਿਥਿਆ ਸੁਣਾਈ ਸੀ।
ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਝੁੱਗਾ ਗਲਿਆ, ਉਹ ਜੋ ਜੜ ਹੈ ਇਸ ਮੁੱਦੇ ਦੀ, ਉਹ ਉੱਥੋਂ ਤੱਕ ਨਾ ਤਾਂ ਮੀਡੀਆ ਪਹੁੰਚਦਾ, ਨਾ ਸਾਡਾ ਜਿਹੜਾ ਜਨ ਆ, ਜਨਮਾਨਸ ਆ ਜਿਹੜਾ, ਨਾ ਹੀ ਉਹ ਪਹੁੰਚਣਾ ਚਾਹੁੰਦਾ। ਹੁਣ NEET ਦਾ ਖਲਾਰਾ ਦੇਖੋ ਕਿਸ ਤਰ੍ਹਾਂ ਬੰਦਾ ਜਿਹੜਾ ਗੁਜਰਾਤ ਦੇ ਵਿੱਚੋਂ ਇੱਕ ਫੜਿਆ ਗਿਆ, ਉਹਦਾ ਜੋੜ ਮੇਲ ਵੀ ਜਿਹੜਾ ਆ ਉਹ ਇਹਨਾਂ ਦੇ ਨਾਲ ਆ, ਭਾਜਪਾ ਵਾਲਿਆਂ ਨਾਲ।
ਬਿਲਕੁਲ।
ਹੁਣ ਹਰਿਆਣੇ ਦੇ ਵਿੱਚ ਇੱਕ ਹੈਗਾ ਬਹਾਦਰਗੜ੍ਹ ਦੇ ਵਿੱਚ ਬੜਾ ਤਗੜਾ ਸਕੂਲ, ਹਰਦਿਆਲ ਪਬਲਿਕ ਸਕੂਲ, ਉੱਥੇ ਤਿੰਨ ਸੈਂਟਰ ਸਨ।
ਜੀ ਜੀ ਜੀ। ਜਿੱਥੇ ਸਾਰੀ ਘਟਨਾ ਵਾਪਰੀ ਹੈ।
ਹਾਂਜੀ, ਤਿੰਨ ਸੈਂਟਰ ਸਨ ਉੱਥੇ ਝੱਜਰ ਦੇ ਬਹਾਦਰਗੜ੍ਹ ਦੇ ਵਿੱਚ।
ਜੀ।
ਇੱਕ ਐਸ ਆਰ ਸਕੂਲ ਸੀ, ਇੱਕ ਵਿਜਿਆ ਸਕੂਲ ਸੀਗਾ। ਤਿੰਨਾਂ ਦੇ ਵਿੱਚ ਉੱਥੇ ਵੇਖੋ ਕਿ ਇਹ ਜਿਹੜੇ ਸਕੂਲ ਸੀਗੇ, ਇਹਨਾਂ ਚੋਂ ਜਿਹੜਾ ਹਰਦਿਆਲ ਪਬਲਿਕ ਸਕੂਲ ਸੀ, ਇਹਦੇ ਵਿੱਚ ਜਿੰਨੇ ਸਟੂਡੈਂਟ ਬੈਠੇ ਸਨ ਪ੍ਰੀਖਿਆ ਕੇਂਦਰ 'ਚ, ਉਹਨਾਂ ਨੂੰ ਗ੍ਰੇਸ ਮਾਰਕਸ ਮਿਲ ਗਏ।
ਹੂੰ। ਹੂੰ।
ਜਿਹੜੇ ਦੂਜੇ ਸਕੂਲਾਂ 'ਚ, ਇੱਕੋ ਸ਼ਹਿਰ 'ਚ ਦੂਜੇ ਸਕੂਲਾਂ ਦੇ ਸੈਂਟਰਾਂ 'ਚ ਬੈਠੇ ਸਨ, ਉਹਨਾਂ ਨੂੰ ਗ੍ਰੇਸ ਮਾਰਕਸ ਨਾ ਦਿੱਤੇ।
ਜੀ।
ਕਾਰਨ ਕੀ ਸੀ? ਕਹਿੰਦੇ ਜੀ ਕਿ ਇਹਨਾਂ ਨੂੰ, ਬੱਚਿਆਂ ਨੂੰ ਜਿਹੜੇ ਉੱਥੇ ਬੈਠੇ ਸਨ ਪ੍ਰੀਖਿਆਰਥੀ, ਕਿ ਇਹਨਾਂ ਨੂੰ ਦੋ ਪੇਪਰ ਵੰਡੇ ਗਏ ਸਾਥੋਂ।
ਅੱਛਾ।
ਹੋਇਆ ਕੀ ਕਿ ਇੱਕ ਐਸ ਬੀ ਆਈ ਚੋਂ ਚੁੱਕਿਆ, ਇੱਕ ਕੈਨਰਾ ਬੈਂਕ ਚੋਂ ਚੁੱਕਿਆ ਸੈੱਟ ਜਿਹੜਾ ਵੀ ਚੁੱਕਣਾ ਸੀ।
ਹੂੰ।
ਮੁੜ ਕੇ ਸਿਆਪਾ ਇਹ ਬਣ ਗਿਆ, ਕਹਿੰਦੇ ਕਿ ਇੱਕ ਤਾਂ ਉੱਥੇ ਤਾਲੇ ਹੀ ਨਹੀਂ ਖੁੱਲੇ, ਉਹ ਜਿਹੜੇ ਸੈੱਟ ਲਿਆਂਦੇ ਸੀ ਉਹ ਆਰੀ ਨਾਲ ਵੱਢਣੇ ਪਏ।
ਅੱਛਾ। ਆਰੀ ਨਾਲ ਵੱਢੇ ਗਏ।
ਅੱਛਾ, ਆਰੀ ਨਾਲ ਵੱਢੇ, ਤੇ ਕਮਾਲ ਦੀ ਗੱਲ ਹੈ ਕਿ ਸਾਰੇ ਤਿੰਨੇ ਸੈਂਟਰਾਂ 'ਚ ਇੱਕੋ ਜਿਹਾ ਹੀ ਕਾਂਡ ਹੋ ਗਿਆ।
ਜੀ।
ਜਦੋਂ ਉਹਨਾਂ ਨੇ ਵੇਖਿਆ, ਕੁਝ ਉਹ ਸਟੂਡੈਂਟ ਸੀ ਜਿਹੜੇ ਉਹ ਸਿਆਣੇ ਸਟੂਡੈਂਟ ਜਿਹੜੇ ਹੁੰਦੇ ਇਸ ਤਰ੍ਹਾਂ ਦੀਆਂ ਪ੍ਰੀਖਿਆਵਾਂ ਦਿੰਦੇ, ਉਹਨਾਂ ਨੇ ਜਦੋਂ ਜ਼ਾਹਰ ਕੀਤਾ ਕਿ ਆਹ ਤਾਂ ਕਹਾਣੀ ਇਹ ਹੈ ਕਿ ਦੋ ਪੇਪਰ ਹੈ, ਇਹਨਾਂ ਨੇ ਸਤਾਈ ਮਿੰਟਾਂ ਬਾਅਦ ਪੇਪਰ ਉੱਥੋਂ ਵਾਪਸ ਲੈ ਲਿਆ।
ਹੂੰ। ਅੱਛਾ।
ਦੂਸਰਾ ਪੇਪਰ ਜਦੋਂ ਅਧਿਕਾਰੀਆਂ ਨਾਲ ਉੱਤੇ ਗੱਲ ਕਰਕੇ ਐਨ ਟੀ ਏ ਵਾਲਿਆਂ ਨਾਲ, ਇਹਨਾਂ ਨੇ ਦੂਸਰਾ ਪੇਪਰ ਜਿਹੜਾ ਸੀਗਾ ਉਹ ਦੇ ਦਿੱਤਾ। ਹੁਣ ਕਮਾਲ ਦੀ ਗੱਲ ਇਹ ਹੈ ਕਿ ਹਰਦਿਆਲ ਸਕੂਲ ਹੈ ਜਿਹੜਾ ਜਿਹੜਾ ਕਿ ਇਹਨਾਂ ਦਾ ਉੱਥੇ ਹੈਗਾ ਸ਼ੇਖਰ ਸ਼ੇਖਰ ਜੋ ਇਹਨਾਂ ਦਾ ਮੇਰੇ ਖਿਆਲ ਦੇ ਨਾਲ ਯੁਵਾ ਮੋਰਚਾ ਦਾ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਦਾ ਸਕੂਲ ਆ ਉਹ।
ਜੀ।
ਉੱਥੇ ਬੈਠੇ ਜਿਹੜੇ ਸੈਂਟਰ 'ਚ ਵਿਦਿਆਰਥੀ ਆ, ਉਹਨਾਂ ਨੂੰ ਗ੍ਰੇਸ ਮਾਰਕਸ ਦਿੱਤੇ ਜਾਂਦੇ ਆ। ਇਸੇ ਹੀ ਸੈਂਟਰ ਦੇ ਵਿੱਚੋਂ ਇੱਕ ਕੁੜੀ ਆ ਅੰਜਲੀ, ਜਿਹਨੂੰ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਆ ਜਾਂਦੇ ਆ।
ਛੇ ਟੌਪਰ ਨੇ।
ਛੇ ਟੌਪਰ ਉਹ ਵੱਖ-ਵੱਖ ਸੈਂਟਰਾਂ ਚੋਂ ਨੇ ਨਾ, ਉੱਦਾਂ ਸਤਾਹਠ ਟੌਪਰ ਨੇ।
ਹਾਂ ਜੀ। ਜੀ।
ਇਹ ਪਹਿਲਾ ਮੌਕਾ ਹੈ ਜਦੋਂ NEET ਚੋਂ ਸਤਾਹਠ ਟੌਪਰ ਨਿਕਲ ਆਇਆ। ਏਮਜ਼ ਵਾਲੇ ਕਹਿੰਦੇ ਇੰਨੀਆਂ ਤੇ ਸਾਡੇ ਕੋਲ ਸੀਟਾਂ ਹੀ ਇੰਨੀਆਂ ਬਾਊ, ਕਿੱਥੋਂ ਕਿੱਥੋਂ ਦਈਏ ਇਹਨਾਂ ਨੂੰ, ਇੰਨੇ ਟੌਪਰ ਕੱਢ ਦਿੱਤੇ ਜੇ।
ਹੂੰ ਜੀ।
ਅੱਛਾ, ਹੁਣ ਜਿਹੜੇ ਦੂਸਰੇ ਦੋ ਸਕੂਲ ਆ, ਵਿਜਿਆ ਸਕੂਲ ਤੇ ਐਸ ਆਰ ਸਕੂਲ, ਜੋ ਉੱਥੇ ਲੇਟ ਲਤੀਫੀ ਹੋਈ ਆ, ਉਹਨਾਂ ਨੂੰ ਗ੍ਰੇਸ ਮਾਰਕਸ ਨਹੀਂ ਮਿਲੇ।
ਅੱਛਾ।
ਤਾਂ ਗੱਲ ਇਹ ਆ ਕਿ ਬਈ ਇਹ ਸਭ ਕੁਝ ਜਿਹੜਾ ਆ ਉਹ ਇਸ ਤਰ੍ਹਾਂ ਚੱਲਦਾ ਪਿਆ ਕਿ ਜਿੱਥੇ ਇਹਨਾਂ ਦੇ ਹੁਣ ਉਹ ਜਿਹੜਾ ਹੈਗਾ ਸ਼ੇਖਰ ਸਾਹਿਬ, ਉਹ ਤੇ ਕਹੀ ਜਾਂਦਾ ਮੇਰਾ ਪਾਪਾ ਪਹਿਲਾਂ ਸਕੂਲ ਸਾਂਭਦਾ ਸੀ, ਹੁਣ ਮੈਂ ਤੇ ਦੂਜੇ ਬਿਜ਼ਨਸ ਸੰਭਾਲਦਾ, ਇਹ ਸਾਡੀ ਚਾਚੀ ਨੇ ਸੰਭਾਲ ਲਿਆ। ਲਓ, ਕਮਾਲ ਦੀਆਂ ਗੱਲਾਂ ਨੇ ਕਿ ਬਈ ਤੁਹਾਡੀ ਚਾਚੀ ਨੇ ਸੰਭਾਲ ਲਿਆ ਕਿ ਜਾਂ ਇਹ ਕਹੀਏ ਕਿ ਚਾਚੀ ਨੇ ਹੁਣ ਮੋਰਚਾ ਸੰਭਾਲ ਲਿਆ, ਪਹਿਲਾਂ ਤੁਸੀਂ ਮੋਰਚਾ ਸੰਭਾਲਦੇ ਸੀ।
ਅੱਛਾ। ਹੂੰ
ਸੋ ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਦਾ ਇਹ ਸਭ ਕੁਝ ਦਹੀਂ ਖਿਲਰਿਆ, ਇਹਦੇ ਨਾਲ ਚਾਦਰ ਤੇ ਸਾਰੀ ਲਿਬੜ ਗਈ ਆ।
ਜੀ, ਲਿਬੜ ਗਈ ਬਿਲਕੁਲ।
ਇਹ ਜੋ ਮਰਜ਼ੀ ਕਹਿਣ, ਜੋ ਮਰਜ਼ੀ ਇਹ ਹੁਣ ਆਪਦੀਆਂ ਕਹਿ ਲਓ ਕਿ ਉਤਲੀਆਂ ਹੇਠਲੀਆਂ ਮਾਰ ਕੇ ਪਰਦਾਪੋਸ਼ੀ ਕਰਨ, ਅਸਲ ਦੇ ਵਿੱਚ NEET ਦੇ ਮਾਮਲੇ ਦੇ ਵਿੱਚ ਖੇਡ ਇਹੋ ਹੀ ਆ ਕਿ ਇਹ ਲੱਖਾਂ ਦਾ ਸੌਦਾ ਹੋਇਆ, ਯਾਨੀ ਸੀਟਾਂ ਦਾ, ਕਿ ਬਈ ਸੀਟ ਸਰਕਾਰੀ ਕੋਟੇ 'ਚ ਮਿਲ ਜਾਏ, ਨਿੱਜੀ ਕੋਟੇ 'ਚ ਨਾ ਜਾਣਾ ਪਵੇ, ਉੱਥੇ ਦਸ ਲੱਖ ਦੇਣਾ ਪਊਗਾ, ਉੱਥੇ ਪੰਜਾਹ ਲੱਖ ਦੇਣਾ ਪਊਗਾ ਸਾਲ ਦਾ, ਤਾਂ ਉਹਦੇ 'ਚ ਕੀ ਆ ਕਿ ਦਸ ਦਸ ਲੱਖ ਦਲਾਲਾਂ ਨੂੰ ਦੇ ਦਿਓ।
ਬਿਲਕੁਲ। ਹੂੰ ਜੀ ਜੀ।
ਅਸੀਂ ਇਹਦੇ ਤੇ ਤਫਸੀਲ ਨਾਲ ਗੱਲ ਕੀਤੀ ਆ ਕਿ ਇੱਕ ਤੇ ਇਹ ਆ ਕਿ ਜਿਸ ਤਰ੍ਹਾਂ ਆਰ ਐਸ ਐਸ ਨੇ ਇਹਨਾਂ ਸੰਸਥਾਵਾਂ ਨੂੰ ਖੋਰਿਆ ਤੇ ਉਹ ਤੋਂ ਬਾਅਦ ਜਿਸ ਤਰ੍ਹਾਂ ਦਾ ਦਲਾਲੀ ਸਿਸਟਮ ਚੱਲਦਾ ਪਿਆ, ਇਹਦੇ ਵਿੱਚ ਦੇਖੋ ਯੂਪੀਆਈ, ਜੇ ਆਪਾਂ ਦੇਖੀ ਯੂਪੀ ਦੇ ਵਿੱਚ ਜਿਹੜੀ ਭਰਤੀ ਆਈ ਸੀਗੀ ਕਾਂਸਟੇਬਲਾਂ ਦੀ, ਉਹਦੇ 'ਚ ਵੀ ਪਰਚਾ ਲੀਕ, ਬਿਹਾਰ ਦੇ ਵਿੱਚ ਅਧਿਆਪਕਾਂ ਦੀ ਭਰਤੀ ਪਰਚਾ ਲੀਕ, ਰਾਜਸਥਾਨ ਦੇ ਵਿੱਚ ਭਰਤੀ ਦਾ ਪਰਚਾ ਲੀਕ।
ਜੀ।
ਇਹ ਤਾਂ ਇੱਕ ਬਹੁਤ ਤਗੜਾ ਮਾਫੀਆ ਬਣਿਆ ਪਿਆ ਇੰਡੀਆ ਦੇ ਵਿੱਚ ਤੇ ਬਹੁਤ ਬੁਰਾ ਹਾਲ ਹੈ ਜੀ।
ਆਪਣੇ ਇੱਕ ਮਿੱਤਰ ਓਜਸ ਤਿਵਾਰੀ ਜੀ ਕਹਿ ਰਹੇ ਨੇ ਵੀ ਐਨ ਟੀ ਏ ਨੇ ਅਜੇ ਤੱਕ ਬਿਹਾਰ ਪੁਲਿਸ ਨੂੰ ਓਰੀਜਨਲ ਪੇਪਰ ਹੀ ਨਹੀਂ ਦਿੱਤਾ।
ਨਹੀਂ ਦੇਖੋ, ਗੱਲ ਤੇ ਇਹੀ ਹੈ ਨਾ ਕਿ ਇਹਨਾਂ ਦਾ ਜਿਹੜਾ ਸਿੱਖਿਆ ਮੰਤਰੀ ਆ
ਜੀ।
ਧਰਮਿੰਦਰ ਪ੍ਰਧਾਨ, ਉਹ ਤੇ ਪਹਿਲਾਂ ਦੋ ਤਿੰਨ ਦਿਨ ਮੰਨਿਆ ਹੀ ਨਹੀਂ। ਉਹ ਕਹਿੰਦਾ ਜੀ ਕਿ ਕੋਈ ਪੇਪਰ ਲੀਕ ਹੋਇਆ ਹੀ ਨਹੀਂ। ਉਹ ਤਾਂ ਪਟਨਾ ਦੇ ਵਿੱਚ ਐਫ ਆਈ ਆਰ ਹੋ ਗਈ।
ਅੱਛਾ। ਹੂੰ
ਉਹ ਹੁਣ ਇਹਨਾਂ ਦੇ ਪਿੱਛੇ ਪਿੱਛੇ ਫਿਰਦੇ ਆ ਕਿ ਸਾਨੂੰ ਕੋਈ ਪੇਪਰ ਪੂਪਰ ਤਾਂ ਦਿਓ ਜਿਹਦੇ ਤੋਂ ਅਸੀਂ ਸਬੂਤ ਜਟਾ ਸਕੀਏ।
ਹੂੰ
ਹਜ਼ੂਰ, ਪੇਪਰ ਲੀਕ ਇਸ ਤਰ੍ਹਾਂ ਹੋਇਆ ਕਿ ਪੇਪਰ ਸਾੜ ਸੂੜ ਦਿੱਤਾ, ਸਭ ਕੁਝ ਖਤਮ ਕਰ ਦਿੱਤਾ ਗਿਆ ਸੀਗਾ। ਇਹਨਾਂ ਨੇ ਜਿਨ੍ਹਾਂ ਤੋਂ ਪੈਸੇ ਲਏ ਸੀ ਉਹਨਾਂ ਨੂੰ ਜੋ ਆਨਸਰ ਸੀ ਉਹ ਰਟਾ ਦਿੱਤੇ ਸੀਗੇ, ਮਤਲਬ ਕਿ ਜਿਹੜੇ ਔਖੇ ਆਨਸਰ ਸੀਗੇ ਉਹ ਤੜਕੇ ਰਟਾ ਦਿੱਤੇ ਸੀਗੇ।
ਜੀ
ਇਸ ਤਰ੍ਹਾਂ ਗੜਬੜੀ ਹੋਈ ਹੈ। ਤੁਹਾਨੂੰ ਪਤਾ ਨਾ ਟਿਕ ਮਾਰਕਿੰਗ ਚੱਲਦੀ ਹੈ ਜ਼ਿਆਦਾਤਰ, ਤਾਂ ਉਹ ਆਈਡੀਆ ਹੀ ਹੋ ਜਾਵੇ, ਰਫਲੀ ਆਪਾਂ ਨੂੰ ਇੱਕ ਆਈਡੀਆ ਲੱਗ ਜਾਵੇ ਤਾਂ ਧੜਾ ਤੜ ਜਾਊਗਾ ਕੰਮ।
ਜੀ ਜੀ ਬਿਲਕੁਲ ਬਿਲਕੁਲ।
ਇਸੇ ਕਰਕੇ ਸਤਾਹਠ ਟੌਪਰ ਕੱਢ ਦਿੱਤੇ ਆ ਨਾ ਇਹਨਾਂ ਨੇ ਕਰਮਾਂ ਵਾਲਿਆਂ ਨੇ।
ਆਓ ਸੱਤ ਸੌ ਵੀਹ ਦੇ ਵਿੱਚੋਂ ਸੱਤ ਸੌ ਵੀਹ ਐਂ ਹੋ ਸਕਦਾ ਪੋਸੀਬਲ, ਐਵੇਂ ਤਾਂ ਇੰਨਾ ਜਾਣਿਆਂ ਦਾ ਨਹੀਂ ਹੋ ਸਕਦਾ।
ਕਿਸੇ ਦੇ ਸੱਤ ਸੌ ਵੀਹ ਵਾਲੇ ਵੀ ਹੈਗੇ ਨੇ, ਇਸ ਤੋਂ ਇਲਾਵਾ ਸੱਤ ਸੌ ਅਠਾਰਾਂ, ਉੱਨੀ, ਕਮਾਲ ਦਾ ਅੰਕੜਾ ਹੈ ਤੇ ਕਮਾਲ ਦਾ ਅੰਕੜਾ ਹੈ।
ਹਾਂ, ਉੱਨੀ ਵਾਲੇ ਜੀ ਉੱਦਾਂ ਦੇ ਵੀ। ਹੂੰ
ਦੇਖੋ ਹੁਣ ਅੱਗੇ ਕੀ ਬਣਦਾ, ਪਰ ਇਹਨਾਂ ਨੇ ਕਰਨਾ ਕਤਰਨਾ ਕੱਖ ਨਹੀਂ ਹੈ ਜੀ।
ਪਰ ਆਪਾਂ ਜੋ ਵੀ ਆਪਾਂ ਇਹ ਸੋਚਦੇ ਹਾਂ ਕਿ ਜਿਹੜੇ ਵੀ ਵਿਦਿਆਰਥੀ ਨੇ ਉਹਨਾਂ ਨੂੰ ਨਿਆਂ ਜ਼ਰੂਰ ਮਿਲਣਾ ਚਾਹੀਦਾ ਇਸ ਮਸਲੇ ਦੇ ਵਿੱਚ।
ਹਾਂਜੀ, ਨਹੀਂ ਉਹ ਕਮੈਂਟ ਦਾ ਨਾ ਦੇਖੋ, ਇਹਨਾਂ ਦਾ ਹਾਲੇ ਹੱਥ ਨਹੀਂ ਟਿਕਦਾ, ਨਵਾਂ ਇਹਨਾਂ ਦਾ ਐਕਸਪੀਰੀਅੰਸ ਹੈ।
ਇੱਕ
ਪਲੀਜ਼ ਥੋੜਾ ਜਿਹਾ ਇੱਕ ਦੋ ਦਿਨ ਖੜੋ, ਮੈਂ ਇਹਨਾਂ ਨੂੰ ਬੇਨਤੀ ਵੀ ਕਰ ਰਿਹਾ, ਨਹੀਂ ਹੱਥ ਟਿਕਦਾ ਕਈ ਵਾਰ ਨਵੇਂ ਬੰਦੇ ਦਾ, ਮੈਂ ਕਮੈਂਟ ਲੈਣ ਦਾ ਯਤਨ ਕਰਦਾ ਹੌਲੀ ਹੌਲੀ। ਇੰਨਾ ਕੁ ਸਹਿਯੋਗ ਦਿਓ ਯਾਰ, ਦੋ ਚਾਰ ਦਿਨ ਚਾਰ ਦਿਨ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੈ, ਕਮੈਂਟ ਤੁਹਾਡੇ ਵਾਧੂ ਲੈ ਲਾਂਗੇ। ਮੈਂ ਕੋਸ਼ਿਸ਼ ਕਰਦਾ, ਮੈਂ ਹੁਣ ਦੇਖੋ ਮੇਰਾ ਜ਼ੋਰ ਵੀ ਪੂਰਾ ਲੱਗਿਆ ਪਿਆ।
ਹਾਂ ਹਾਂ
ਕਿਸੇ ਨੇ ਦੱਸਿਆ ਸੀ ਕਿ ਬਠਿੰਡੇ ਦੇ ਪ੍ਰਾਈਵੇਟ ਮੈਡੀਕਲ ਕਾਲਜ ਦੀ ਮਾਨਤਾ ਆਰਐਸਐਸ ਨੇ ਦਿੱਤੀ ਸੀ। ਮੈਨੂੰ ਇਸ ਬਾਰੇ ਤਾਂ ਕੁਲਮੀਤ ਜੀ ਪਤਾ ਨਹੀਂ ਹੈ, ਪਰ ਜੋ ਔਨ ਰਿਕਾਰਡ ਹੈ ਮੇਰੇ ਕੋਲ ਕੌਨਫੀਡੈਂਸ਼ੀਅਲ ਲੈਟਰ ਹੈਗੇ ਆਰਐਸਐਸ ਦੇ, ਜਿਹੜੇ ਪ੍ਰਦੀਪ ਜੋਸ਼ੀ ਨੂੰ ਜਦੋਂ ਮੱਧ ਪ੍ਰਦੇਸ਼ ਲੋਕ ਸੇਵਾ ਕਮਿਸ਼ਨ ਦਾ ਚੇਅਰਮੈਨ ਲਾਇਆ ਗਿਆ, ਉਸ ਵੇਲੇ ਜਿਹੜੇ ਆਰਐਸਐਸ ਨੇ ਸਿਫਾਰਸ਼ੀ ਪੱਤਰ ਲਿਖੇ ਸੀਗੇ ਉਹ ਆਪਣੇ ਕੋਲ ਹੈਗੇ, ਐਕਸੈਸ ਕਰਕੇ ਉਹ ਡਾਊਨਲੋਡ ਕੀਤੇ ਹੋਏ ਆ। ਹਾਂ ਜੀ ਬਿਲਕੁਲ ਗੁਰਵਿੰਦਰ ਸਿੰਘ ਜੀ, ਹਾਂ ਨਵਾਂ ਬੰਦਾ ਹੈ ਜੀ, ਥੋੜਾ ਸਬਰ ਰੱਖਿਆ ਕਰੋ ਯਾਰ, ਕੋਈ ਚੱਕਰ ਨਹੀਂ। ਹਾਂ ਜੀ ਹਾਂ, ਇੰਨੀ ਕੁ ਮੇਰੀ ਬੇਨਤੀ ਆ, ਹੌਲੀ ਹੌਲੀ
ਧੰਨਵਾਦ ਤੁਹਾਡਾ, ਸਿੱਖ ਜਾਣਾ ਮੈਂ ਜਲਦੀ ਜਲਦੀ ਤੁਹਾਡੇ ਨਾਲ, ਤੁਹਾਡੇ ਵਰਗਾ ਹੋ ਕੇ।
ਅਧਿਆਪਕ ਆਦਮੀ ਨੇ ਯਾਰ, ਸਿੱਖ ਜਾਣਗੇ, ਕੋਈ ਚੱਕਰ ਨਹੀਂ ਹੈਗਾ।
ਜੀ।
ਤੇ ਕੋਈ ਗੱਲ ਨਹੀਂ, ਮੈਂ ਕਮੈਂਟ ਤੁਹਾਡੇ ਲਈ ਜਾਣਾ। ਹੁਣ ਮੇਰੀ ਪ੍ਰੋਬਲਮ ਇਹ ਆ ਕਿ ਮੈਂ ਨਾਲ ਖਬਰ ਵੀ ਕਰਨੀ ਆ, ਵਿਸ਼ਲੇਸ਼ਣ ਵੀ ਕਰਨਾ, ਤੇ ਨਾਲ ਫਿਰ ਤੁਹਾਡੇ ਕਮੈਂਟ ਸਾਰੇ ਨਹੀਂ ਮੈਂ ਲੈ ਸਕਦਾ। ਉੱਦਾਂ ਖਬਰ ਦੇ ਮੁਤਾਲਕ ਮੈਂ ਲਈ ਚੱਲੂੰਗਾ। ਵਿਆਪਮ ਘੁਟਾਲੇ ਦੀ ਜੋ ਟਾਈਮ ਐਮਪੀਪੀਐਸਸੀ ਦਾ ਚੇਅਰਮੈਨ ਸੀ ਪ੍ਰਦੀਪ ਜੋਸ਼ੀ, ਬਿਲਕੁਲ ਬਿਲਕੁਲ ਤੁਸੀਂ ਦਰੁਸਤ ਕਿਹਾ ਭੱਟੀ ਅਨਮੋਲਪ੍ਰੀਤ ਜੀ, ਬਿਲਕੁਲ ਵਿਆਪਮ ਘੁਟਾਲੇ ਵੇਲੇ ਵੀ ਇਹ ਜੋਸ਼ੀ ਸਾਹਿਬ ਉੱਥੇ ਜੋਸ਼ ਵਿਖਾ ਰਹੇ ਸਨ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੱਧ ਪ੍ਰਦੇਸ਼ ਲੋਕ ਸੇਵਾ ਕਮਿਸ਼ਨ ਦੇ ਜਦੋਂ ਇਹ ਚੇਅਰਮੈਨ ਬਣਾਏ ਗਏ ਸੀ, ਸਿਫਾਰਸ਼ ਵਾਸਤੇ ਜਿਹੜੇ ਮੁੱਖ ਮੰਤਰੀ ਦਫ਼ਤਰ ਨੂੰ ਪੱਤਰ ਲਿਖੇ ਸੀ ਉਹ ਆਰਐਸਐਸ ਨੇ ਲਿਖੇ ਸੀ ਬਕਾਇਦਾ। ਹਾਂਜੀ ਸੂਖਮ ਜੀ ਹੌਲੀ ਹੌਲੀ ਸਿੱਖ ਜਾਣਗੇ, ਰਾਜ ਬਰਾੜ ਦੇ ਗੀਤ ਵਾਂਗੂ ਹੌਲੀ ਹੌਲੀ ਵੱਲ ਸਿੱਖ ਜੂ, ਹਜੇ ਸੱਜਰੀ ਮੁਲਾਜ਼ੇਦਾਰੀ। ਕਿਆ ਬਾਤ ਹੈ।
ਜੀ ਬਿਲਕੁਲ।